ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਫੋਟੋ ਚਾਹੀਦੀ, ਫੋਟੋ।
ਅੱਜ ਵਾਰਡ ਨੰਬਰ 75 ਤੋਂ ਕਸ਼ਮੀਰ ਸਿੰਘ ਵਡਾਲੀ ਜੀ ਚੁਣਾਵ ਲੜਦੇ ਹੋਏ ਤੇ ਗੱਲਬਾਤ ਕਰਾਂਗੇ ਕਸ਼ਮੀਰ ਸਿੰਘ ਵਡਾਲੀ ਜੀ ਨਾਲ ਵੀ ਹੁਣੇ। ਉਹਨਾਂ ਦੇ ਬੂਥ ਤੇ ਬੈਠੇ ਵਰਕਰ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ, ਕੰਮ ਕਰਦੇ ਹੋਏ ਵਰਕਰਾਂ ਨੂੰ, ਜੋ ਕਿ ਇਸ ਵਾਰ ਕਾਂਗਰਸ ਦੇ ਉਮੀਦਵਾਰ ਕਸ਼ਮੀਰ ਸਿੰਘ ਵਡਾਲੀ ਨਾਲ ਮਿਹਨਤ ਕਰਦੇ ਹੋਏ, ਜੋ ਕਿ ਬੜੇ ਨਿਸਵਾਰਥ, ਸੂਝਵਾਨ, ਇਮਾਨਦਾਰ ਉਮੀਦਵਾਰ ਨੇ। ਗੱਲਬਾਤ ਕਰਾਂਗੇ ਕਸ਼ਮੀਰ ਸਿੰਘ ਵਡਾਲੀ ਨਾਲ।
ਐਮਪੀ ਦੀ ਕਿੱਥੋਂ ਪਾ ਸਕਦੇ ਆਪਾਂ?
ਕਿਹਦੀ ਦੁਕਾਨ ਹੁੰਦੀ ਹੈ? ਕਿਸ ਦੁਕਾਨ ਨਹੀਂ ਹੋਣੀ ਜਿਹੜੀ ਉਹ ਪਰਲੀਆਂ ਦੁਕਾਨਾਂ।
ਵਾਰਡ ਨੰਬਰ 75 ਤੋਂ ਕਸ਼ਮੀਰ ਸਿੰਘ ਵਡਾਲੀ ਆਪਣੇ ਦਫਤਰ ਦੇ ਵਿੱਚ ਵਰਕਰ ਕੰਮ ਕਰਦੇ ਹੋਏ।
ਬਿੱਟੂ ਆ ਜੀ।
ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 75 'ਚ, ਜਿਸ ਵਿੱਚ ਕਾਂਗਰਸ ਦੇ ਉਮੀਦਵਾਰ ਕਸ਼ਮੀਰ ਸਿੰਘ ਵਡਾਲੀ ਇਲੈਕਸ਼ਨ ਲੜ ਰਹੇ ਨੇ। ਗੱਲਬਾਤ ਕਰਾਂਗੇ ਭਾਈ ਦਾ। ਭਾਈ, ਦੱਸੋ ਆਪਣਾ ਨਾਮ।
ਮੇਰਾ ਜੀ ਨਾਮ ਜਗਦੀਪ ਸਿੰਘ ਬਿੱਟੂ ਆ ਜੀ। ਤੇ ਸਾਡੇ ਕਾਂਗਰਸ ਦੇ ਉਮੀਦਵਾਰ ਜਿਹੜੇ ਸਰਦਾਰ ਕਸ਼ਮੀਰ ਸਿੰਘ ਜੀ ਆ, ਬਹੁਤ ਮਾਲਕ ਸੇਵਾਦਾਰ ਨੇ ਤੇ ਸੇਵਾ ਪਿੱਛੋਂ ਤੋਂ ਵੀ ਕਰਦੇ ਆਏ ਆ, ਹੁਣ ਗਾਂਹ ਵੀ ਸੇਵਾ ਕਰਨਗੇ, ਬਹੁਤ ਜ਼ਿਆਦਾ ਪਿੰਡ ਦੀ ਸੇਵਾ ਕਰਨਗੇ। ਵੀਰਵਾਰ ਬਹੁਤ ਸਾਨੂੰ ਚੰਗੇ ਲੱਗੇ, ਜਿੱਥੋਂ ਅਸੀਂ ਜਾਂਦੇ ਆ ਸਾਨੂੰ ਬਹੁਤ ਹੁੰਗਾਰਾ ਸੇਵਾ ਮਿਲਦੀ ਆ, ਹਰ ਇੱਕ ਦਾ ਹੀ ਸਹਿਯੋਗ ਮਿਲਦਾ ਵੀ ਬਹੁਤ ਚੰਗੇ ਬੰਦੇ ਆ ਸਰਦਾਰ ਕਸ਼ਮੀਰ ਸਿੰਘ ਜੀ। ਅਸੀਂ ਵੱਧ ਤੋਂ ਵੱਧ ਕਰਕੇ ਇਹਦੀ ਮਦਦ ਕਰਾਂਗੇ ਇਹਨਾਂ ਦੀ। ਜੈ ਸ਼ੰਕਰ।
ਇਸ ਵਾਰ ਕਿਸ ਕਿਸ ਤਰ੍ਹਾਂ ਮਾਹੌਲ ਵੇਖਿਆ ਜਾ ਰਿਹਾ ਹੈ?
ਮਾਹੌਲ ਇਸ ਤਰ੍ਹਾਂ ਦਾ ਜੀ, ਜੋ ਕਾਂਗਰਸ ਸਰਕਾਰ ਦਾ ਮਾਹੌਲ, ਬਹੁਤ ਜ਼ਿਆਦਾ ਜਨਤਾ ਦਾ ਸਹਿਯੋਗ ਮਿਲਦਾ ਸਾਨੂੰ ਤੇ ਅਸੀਂ ਇੱਧਰ ਹੀ ਚੱਲਾਂਗੇ, ਅਸੀਂ ਕਾਂਗਰਸ ਦੇ ਪਾਸੇ ਹੀ। ਸਾਨੂੰ ਬਹੁਤ ਪਾਰਟੀ ਚੰਗੀ ਲੱਗਣ ਡਈ ਹੈ।
ਸੁਣਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਕੋਈ ਧੱਕਾ ਵੀ ਕਰ ਰਹੀ ਹੈ, ਕੀ ਕਹਿਣਾ ਚਾਹੋਗੇ ਬਾਰੇ?
ਦੇਖੋ ਜੀ, ਧੱਕਾ ਕਰਨੀ ਤੇ ਇਹ ਧੱਕਾ ਉਹਨਾਂ ਵਾਸਤੇ ਗਲਤੀ ਹੈ ਨਾ ਜਿਹੜਾ ਧੱਕਾ ਕਰਨ ਡਈ ਹੈ। ਧੱਕਾ ਨਹੀਂ ਕਰਨਾ ਚਾਹੀਦਾ, ਜੋ ਅਸੂਲ ਹੈ ਉਹ ਕਾਨੂੰਨ ਦੇ ਤੌਰ ਤੇ ਚੱਲਣਾ ਚਾਹੀਦਾ।
ਤੁਸੀਂ ਗੁਰੂ ਕੀ ਵਡਾਲੀ ਦੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤੇ ਸੇਵਾ ਕਰਨੇ ਆ ਜੀ, ਗੁਰੂ ਕੀ ਵਡਾਲੀ ਵੱਲੋਂ ਅਸੀਂ ਵੀ ਸੇਵਾ ਕਰਨੇ ਆ। ਕਾਂਗਰਸ ਪਾਰਟੀ ਦੇ ਵਿੱਚੋਂ ਪੁਰਾਣੇ ਤੁਰੇ ਆਉਂਦੇ ਆ, ਪੁਰਾਣੇ ਨਾਲ ਚੱਲਾਂਗੇ, ਮੋਢੇ ਨਾਲ ਮੋਢਾ ਪੂਰਾ ਲਾ ਕੇ ਸਰਦਾਰ ਕਸ਼ਮੀਰ ਸਿੰਘ ਨਾਲ ਚੱਲਾਂਗੇ ਅਸੀਂ।
ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਆ ਟੀਵੀ ਨਿਊਜ਼ ਪੰਜਾਬ, ਅੰਮ੍ਰਿਤਸਰ। 75 ਤੇ ਜਿਸ ਵਿੱਚ ਕਸ਼ਮੀਰ ਸਿੰਘ ਵਡਾਲੀ ਜੀ ਵੀ ਇਲੈਕਸ਼ਨ ਲੜ ਰਹੇ ਨੇ ਤੇ ਬੜਾ ਹੀ ਜਨਤਾ ਸਮਰਥਨ ਮਿਲ ਰਿਹਾ ਹੈ। ਗੱਲਬਾਤ ਕਰਾਂਗੇ ਜਨਤਾ ਦੇ ਨਾਲ। ਸਰ, ਆਪਣਾ ਨਾਮ ਕੀ ਹੈ?
ਮੈਂ ਕੈਪਟਨ ਬਲਬੀਰ ਸਿੰਘ। ਅੱਜ ਅਸੀਂ ਵਾਰਡ ਨੰਬਰ 75 ਦੇ ਆਫਿਸ ਵਿੱਚ ਬੈਠੇ ਆ। ਇੱਥੋਂ ਦੇ ਉਮੀਦਵਾਰ ਮੇਰੇ ਛੋਟੇ ਵੀਰ ਕਸ਼ਮੀਰ ਸਿੰਘ ਵਡਾਲੀ, ਜੋ ਕਿ 27 ਸਾਲਾਂ ਤੋਂ ਬਾਅਦ ਬੜੀ ਘੋਰ ਤਪੱਸਿਆ ਕੀਤੀ ਇਹਨਾਂ ਨੇ, ਆਮ ਜਨਤਾ ਦੀ ਜਿੰਨੀ ਸੇਵਾ ਕੀਤੀ ਆ, ਕੋਈ ਕਰ ਨਹੀਂ ਸਕਦਾ। ਇਹ ਇਹਨਾਂ ਨੇ ਏਡੀ ਵੱਡੀ ਤਪੱਸਿਆ ਕਰਨ ਦੇ ਬਾਵਜੂਦ ਅੱਜ ਇਹਨਾਂ ਨੂੰ ਇਹ ਮੌਕਾ ਮਿਲਿਆ। ਮੇਰੀ ਸਾਰੇ ਜਿੰਨੇ ਵੋਟਰਾਂ ਦੇ ਅੱਗੇ ਅਪੀਲ ਆ ਕਿ ਇਹਨਾਂ ਨੂੰ ਵੱਧ ਚੜ੍ਹ ਕੇ ਵੋਟ ਪਾ ਕੇ ਕਾਮਯਾਬ ਕਰੀਏ।
ਤੁਸੀਂ ਕਿਸ ਤਰ੍ਹਾਂ ਮਾਹੌਲ ਵੇਖ ਰਹੇ ਹੋ?
ਮਾਹੌਲ ਇਸ ਵੇਲੇ ਬਹੁਤ ਵਧੀਆ। ਪੂਰੀ ਜਿੰਨੇ ਵੀ ਇਸ ਵਡਾਲੀ ਹਲਕੇ ਦੇ ਵਿੱਚ ਗਏ ਆ, ਜਿੱਥੇ ਵੀ ਗਏ ਆ, ਬੜਾ ਵੱਡਾ ਹੰਗਾਰਾ ਮਿਲਿਆ ਆ। ਇਹਨਾਂ ਦੇ ਨਾਲ ਆ ਸਾਰੀ ਪਬਲਿਕ, ਕਿਉਂਕਿ ਉਹ
ਵੋਟਾਂ ਜਿਹੜੀਆਂ ਨਾ ਸਵੇਰੇ
ਇਹਨਾਂ ਦੀ ਮਿਹਨਤ ਦਾ ਇਹ ਫਲ ਆ, ਜੋ ਕਿ ਸਾਰੀ ਪਬਲਿਕ ਦਾ ਇੱਥੋਂ ਦੀ ਦਾ ਇਹਨਾਂ ਨੂੰ ਹੰਗਾਰਾ ਮਿਲਿਆ।
ਵਾਰਡ ਨੰਬਰ 75 ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਇਹੋ ਅਪੀਲ ਆ ਕਿ ਮੇਰੇ ਵੀਰ ਨੂੰ ਕਾਮਯਾਬ ਕਰੋ ਵੱਧ ਤੋਂ ਵੱਧ ਵੋਟਾਂ ਪਾ ਕੇ।
Reporter Sunil Kumar, India TV news Punjab, Amritsar. Ward 75 'ਚ ਗੱਲਬਾਤ ਕਰਾਂਗੇ ਮਨੋਜ ਰਾਮਪਾਲ ਜੀ ਨਾਲ, ਜੋ ਕਿ ਇੱਥੇ ਵਾਰਡ 'ਚ ਬੈਠੇ ਹੋਏ ਤੇ ਗੱਲਬਾਤ ਕਰਾਂਗੇ ਕੀ ਮਾਹੌਲ ਹੈ ਇੱਥੇ।
ਵਿਨੋਦ ਰਾਮਪਾਲ। ਮੇਰਾ ਨਾਮ ਵਿਨੋਦ ਰਾਮਪਾਲ ਹੈ ਜੀ। ਮੈਂ ਵਾਰਡ ਨੰਬਰ 75 ਦਾ ਵਸਨੀਕ ਹਾਂ। ਵੈਸੇ ਮੈਂ ਪਹਿਲਾਂ ਬਾਜ਼ਾਰ 'ਚ ਰਹਿੰਦਾ ਸੀ, ਹੁਣ ਮੈਂ ਵਾਰਡ ਨੰਬਰ 75 'ਚ ਆ ਗਿਆ। ਇਹਦਾ ਮਾਹੌਲ ਇਹੋ ਜਿਹਾ ਕਦੀ ਅੱਜ ਤੱਕ ਨਹੀਂ ਮਿਲਿਆ ਵਧੀਆ। ਇਸ ਤੋਂ ਪਹਿਲਾਂ ਵੀ ਸਾਡੇ ਸਕੱਤਰ ਸਿੰਘ ਬੱਬੂ ਇੱਥੋਂ ਕਾਉਂਸਲਰ ਬਣੇ ਸਨ, ਬੜੀ ਸ਼ਾਨੋ ਸ਼ੌਕਤ ਨਾਲ ਬਣੇ ਸਨ। ਕਸ਼ਮੀਰ ਸਿੰਘ ਨੂੰ ਵੀ ਬਹੁਤ ਜ਼ਬਰਦਸਤ ਹੁੰਗਾਰਾ ਮਿਲਿਆ। ਮੈਂ ਤੇ ਇੱਕ ਦਿਨ ਕਿਹਾ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ, ਤੇ ਮੈਂ ਇੱਥੇ ਹੀ ਡਿਊਟੀ ਦੇਣ ਡਿਆ, ਇੱਥੇ ਇਹਦੇ ਨਾਲ ਹੀ ਜਾਣ ਡਿਆ। ਜਿੱਥੇ ਵੀ ਜਾਂਦਾ, ਇਹੋ ਜਿਹਾ ਹੁੰਗਾਰਾ ਮੈਂ ਕਦੀ ਵੇਖਿਆ ਨਹੀਂ ਅਜੇ ਤੱਕ, ਜਿਹੋ ਜਿਹਾ ਹੁੰਗਾਰਾ ਇਹਨੂੰ ਕਸ਼ਮੀਰ ਸਿੰਘ ਨੂੰ ਮਿਲਿਆ। ਬਹੁਤ ਹੀ ਵਧੀਆ ਇਨਸਾਨ ਹੈ।
ਵੇਖਿਆ ਜਾ ਰਿਹਾ ਕਾਫੀ ਦੇਰ ਤੋਂ ਕਸ਼ਮੀਰ ਸਿੰਘ ਸੇਵਾ ਕਰ ਰਹੇ ਕਾਂਗਰਸ ਦੀ, ਇਸ ਵਾਰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਇਹਨਾਂ ਨੂੰ, ਤੇ ਕੀ ਮਾਹੌਲ ਚੱਲ ਰਿਹਾ ਇਸ ਟਾਈਮ?
ਬਹੁਤ ਵਧੀਆ। ਇਹਦਾ ਮਾਹੌਲ ਦੀ ਗੱਲ ਕਰਨ ਵਾਲੀ ਨਹੀਂ ਗੱਲ। ਜੇ ਤੇ ਇਮਾਨਦਾਰੀ ਨਾਲ ਇਲੈਕਸ਼ਨ ਹੋਏ ਤੇ ਇਹਨੂੰ ਹਰਾ ਨਹੀਂ ਸਕਦੇ। ਇਹਦੀ ਜਿੱਤ ਨਿਸ਼ਚਿਤ ਹੈ, 100% ਇਹ ਜਿੱਤੇਗਾ। ਕੋਈ ਬਾਕੀ ਸ਼ਰੀਫ ਆਦਮੀ ਹੈ, ਜੇ ਕੋਈ ਧੱਕੇਸ਼ਾਹੀ ਕਰੇ ਜਾਂ ਕੁਛ, ਉਹੀ ਧੱਕੇਸ਼ਾਹੀ ਹੋਣ ਨਹੀਂ ਦੇਣੀ ਵੈਸੇ, ਇਹੋ ਜਿਹੀ ਗੱਲ ਕੋਈ ਨਹੀਂ ਹੈ।
ਵੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਕਾਫੀ ਡਰੀ ਹੋਈ ਹੈ ਧੱਕਾਕਾਰੀ ਲੋਕਾਂ ਨਾਲ।
ਇੱਥੇ ਆਮ ਆਦਮੀ ਪਾਰਟੀ ਨੂੰ ਲੋਕੀ ਪਸੰਦ ਹੀ ਨਹੀਂ ਕਰਦੇ ਪਏ। ਤਾਂ ਜਿਹੜਾ ਹੁਣ ਇੱਥੇ ਇਹਨਾਂ ਕੈਂਡੀਡੇਟ ਖੜਾ ਕੀਤਾ ਨਾ, ਉਹਨੂੰ ਲੋਕੀ ਪਸੰਦ ਹੀ ਨਹੀਂ ਕਰਦੇ। ਜ਼ਿਮੀਂਦਾਰਾਂ ਨੇ ਇੱਕ ਆਪਸ ਚ ਇਕੱਠ ਕਰਕੇ ਪ੍ਰਸਤਾਵ ਪਾਸ ਕੀਤਾ ਹੈ ਕਿ ਇਹਨੂੰ ਅਸੀਂ ਵੋਟ ਨਹੀਂ ਪਾਉਣਾ। ਤੇ ਕਸ਼ਮੀਰ ਸਿੰਘ ਦਾ ਵੈਸੇ ਵੀ ਇਹਦਾ ਬੜਾ ਰਸੂਖ ਹੈ ਇਲਾਕੇ 'ਚ ਵੀ, ਸ਼ਰੀਫ ਆਦਮੀ ਹੈ, ਇਹੋ ਜਿਹੇ ਬੰਦੇ ਲੱਭਦੇ ਹੀ ਨਹੀਂ ਹੈ ਔਰ ਇਹੋ ਜਿਹੇ ਬੰਦੇ ਨੂੰ ਸੇਵਾ ਜ਼ਰੂਰ ਦੇਣੀ ਚਾਹੀਦੀ ਹੈ।
ਦੇਣੀ ਚਾਹੀਦੀ।
ਸੇਵਾ ਦਾ ਮੈਂ ਗੋਲਡ ਮੈਡਲਿਸਟ ਹਾਂ ਆਪ। Lieutenant General, retired Lieutenant General Governor Jacob ਜੀ ਨੇ ਮੈਨੂੰ ਗੋਲਡ ਮੈਡਲ ਨਾਲ ਸੋਸ਼ਲ ਦਾ ਸਨਮਾਨਿਤ ਕੀਤਾ ਸੀ। 1,51,000 ਰੁਪਇਆ ਕੈਸ਼ ਅਵਾਰਡ ਵੀ ਦਿੱਤਾ ਸੀ ਮਾਊਂਟ ਵਿਊ ਹੋਟਲ 'ਚ ਚੰਡੀਗੜ੍ਹ ਸੱਦ ਕੇ। ਤੇ ਇਹ ਬੰਦਾ ਵੀ ਬੜੀ ਸੇਵਾ ਕਰਦਾ ਹੈ। ਮੈਂ ਕਦੀ ਇਲੈਕਸ਼ਨ ਨਹੀਂ ਲੜਦਾ। ਇਹਦੀ ਸੇਵਾ ਵੇਖ ਕੇ ਮੇਰਾ ਮਨ ਖੁਸ਼ ਹੋਇਆ ਵੀ ਇਹ ਬੜਾ ਚੰਗਾ ਬੰਦਾ ਹੈ, ਇਲਾਕੇ 'ਚ ਚੰਗਾ ਬੰਦਾ ਹੀ ਆਉਣਾ ਚਾਹੀਦਾ। ਹੁਣ ਤੁਸੀਂ ਇੱਥੇ ਵੇਖ ਲਓ ਕੀ ਹਾਲਤ ਹੈ, ਕੂੜੇ ਦੇ ਢੇਰ ਹੈ, ਪਾਣੀ ਆਉਣ ਨਹੀਂ ਜਾਂ ਗੰਦਾ ਪਾਣੀ ਹੈ, ਡਿਸਪੋਜ਼ਲ ਬੰਦ ਹੈ।
ਸਾਡੇ ਤੇ ਫਾਟਕ ਬੰਦ ਰਹਿੰਦਾ ਜੇ, ਫਾਟਕ ਦੇ ਅੱਗੇ ਡਿਸਪੋਜ਼, ਉਹ ਗੱਡੀਆਂ ਧੁੱਪਦੀਆਂ ਹੀ ਨਹੀਂ ਹੈ। ਜੇ ਕਹੀਏ ਨਾ ਵੀ ਗੱਡੀਆਂ ਉੱਥੇ ਵਾਸ਼ਿੰਗ ਲਾਈਨ ਤੇ ਜਾ ਕੇ ਧੋਣ ਵਾਸਤੇ ਖੜਦੇ ਨਾ, ਤੇ ਪਾਣੀ ਦੀ ਨਿਕਾਸੀ ਨਹੀਂ, ਅੱਗੇ ਡਿਸਪੋਜ਼ਲ ਬੰਦ ਆ ਤੇ ਲੋਕੀ ਗੰਦਾ ਪਾਣੀ ਪੀ ਰਹੇ ਆ।
ਭਗਵੰਤ ਮਾਨ ਸਰਕਾਰ ਕਹਿੰਦੇ ਜੀ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਠੀਕ ਹੈ ਜੀ।
ਭਗਵੰਤ ਮਾਨ ਸਰਕਾਰ ਨੇ ਕਿਹਾ ਬੜਾ ਸੀ ਬਿੱਲ ਜ਼ੀਰੋ ਕੀਤਾ ਬਿਜਲੀ ਦਾ, ਲੋਕੀ ਕਹਿੰਦੇ ਬਿੱਲ ਆ ਰਹੇ ਆ, ਕੀ ਕਹਿਣਾ ਚਾਹੋਗੇ?
ਉਹ ਬਿਜਲੀ ਤੁਸੀਂ ਬਿੱਲ ਕਿਉਂ ਨਹੀਂ? ਮੈਂ ਤੇ ਆਪ ਭਰਿਆ, ਮੈਂ ਤੇ ਆਪ ਭਰਿਆ, 8200 ਭਰਿਆ, 7800 ਭਰਿਆ, ਉਹ ਕਸਰ ਤੇ ਪੂਰੀ ਕਰਤੀ ਉੱਥੇ। ਚੰਨੀ ਨੇ ਜਿਹੜਾ ਫੈਸਲਾ ਲਿਆ ਸੀ ਨਾ ਆਪਣੇ ਸਾਬਕਾ ਮੁੱਖ ਮੰਤਰੀ ਜੀ ਨੇ, ਉਹ ਬੜਾ ਵਧੀਆ ਸੀ। ਇੱਕ ਫਿਕਸ ਰੇਟ ਕਰਤਾ ਵੀ ਜਿੰਨੀ ਮਰਜ਼ੀ, ਜੇ ਇੱਕ ਯੂਨਿਟ ਅਸੀਂ ਵੱਧ ਬਾਲ ਲਈਏ ਤੁਹਾਨੂੰ ਸਾਰਾ ਬਿੱਲ ਕਿੰਨੇ ਰੇਟ ਨਾਲ ਪੈਣ ਲੱਗ ਪਿਆ।
ਅੱਗੇ ਕਦੇ ਪੂਰੀ ਕਰ ਦਿਓ।
ਉਹ ਸਾਰੀਆਂ ਕਸਰਾਂ ਜਿਹੜੀਆਂ ਨਾ, ਜੇ 5-4 ਮਹੀਨੇ ਨਹੀਂ ਬਿੱਲ ਆਉਣਾ ਤੇ ਉਹ 3 ਮਹੀਨਿਆਂ 'ਚ ਪੂਰੀਆਂ ਹੋ ਜਾਂਦੀਆਂ। ਇਹ ਤੇ ਡਰਾਮਾ ਹੈ।
ਵਾਰਡ ਨੰਬਰ 75 ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਵੀ ਚੰਗੇ ਇਨਸਾਨ ਨੂੰ ਚੁਣੋਗੇ। ਇਹ ਕੰਮ ਜਿਹੜਾ ਹੁੰਦਾ ਨਾ, ਇਹਨਾਂ ਦਾ ਤੁਹਾਡੇ ਕੋਲ ਨੌਕਰੀ ਕਰਨ ਵਾਸਤੇ ਆਏ ਨੇ, ਇਹ ਕੋਈ ਗੱਦੀ ਲੈਣ ਨਹੀਂ ਆਉਂਦੇ। ਇਹ ਸੇਵਾ ਕਰਨੀ ਪੈਂਦੀ ਹੈ ਸਮਾਜ ਦੀ। ਇਹ ਨੌਕਰ ਨੇ ਤੁਹਾਡੇ, ਤੁਸੀਂ ਇਹ ਬਿਨਾਂ ਤਨਖਾਹ ਤੋਂ ਤੁਹਾਡੇ ਨੌਕਰ ਨੇ। ਇਹਨੂੰ ਚੁਣਨਾ ਚਾਹੀਦਾ ਚੰਗੇ ਇਨਸਾਨ ਨੂੰ। ਇਹਨਾਂ ਦੀਆਂ ਡਿਊਟੀਆਂ ਕੀ ਹੈ? ਤੁਹਾਡੇ ਸਫਾਈ ਦਾ ਮੰਦਾ ਹਾਲ ਆ, ਪਾਣੀ ਦਾ ਮੰਦਾ ਹਾਲ ਆ, ਬਿਜਲੀ ਦਾ ਮੰਦਾ ਹਾਲ ਆ, ਛੋਟੀਆਂ ਸ਼ਿਕਾਇਤਾਂ ਜਿਹੜੀਆਂ ਉਹ ਇਹਨਾਂ ਨੇ ਹੱਲ ਕਰਨੀਆਂ ਹੁੰਦੀਆਂ।
ਜਨਤਾ ਦੀ ਆਵਾਜ਼
ਜਨਤਾ ਦੀ ਜਿਹੜੀ ਆ ਉਹ ਇਹਨਾਂ ਦੇ ਮਗਰ ਲੱਗੇ, ਚੰਗੇ ਰਹਿਣਗੇ। ਐਮਐਲਏ ਤੇ ਵੜਦੇ ਹੀ ਨਹੀਂ ਹੈ। ਹੁਣ ਸਾਡਾ ਐਮਐਲਏ ਇੱਥੇ ਜਿਹੜਾ ਕੋਈ ਆਇਆ ਹੀ ਨਹੀਂ। ਮੇਰੇ ਘਰ ਆਇਆ ਸੀ ਇੱਕ ਵਾਰੀ ਪਿਛਲੇ ਇਲੈਕਸ਼ਨ 'ਚ, ਕਹਿੰਦਾ ਜਿਹੜਾ ਕਿ ਨਾ ਤੁਸੀਂ ਜਿਹੜਾ ਕਿ ਨਾ ਲੈਂਦੇ ਡਾਕਟਰ ਰਾਜਕੁਮਾਰ ਹੋਰਾਂ ਨਾਲ ਨਾਰਾਜ਼ ਜੇ ਤੇ ਮੈਨੂੰ ਐਤਕੀ ਵੋਟ ਪਾਓ। ਮੈਂ ਕਿਹਾ ਮੈਂ ਨਾਰਾਜ਼ ਡਾਕਟਰ ਹੋਰਾਂ ਨਾਲ ਹੋ ਸਕਦਾ, ਪਰ ਮੈਂ ਪਾਰਟੀ ਨਾਲ ਨਾਰਾਜ਼ ਤੇ ਨਹੀਂ ਨਾ ਹੈਗਾ। ਮੈਂ ਆਪਣੀ ਪਾਰਟੀ ਦੇ ਨਾਲ ਆ, ਮੈਂ ਪਾਰਟੀ ਨੂੰ ਵੋਟ ਪਾਣੀ ਹੈ। ਜਿਹੜਾ ਸਾਡਾ ਸਿੰਬਲ ਆ ਪਾਰਟੀ ਦਾ, ਉਹ ਕਿਸੇ ਦਾ ਨਹੀਂ ਆ, ਉਹ ਸਾਡੀ ਪਾਰਟੀ ਦਾ ਸਿੰਬਲ ਆ। ਇਸ ਕਰਕੇ ਮੈਂ ਸਿੰਬਲ ਤੇ ਜਿਹੜੀਆਂ ਮੋਹਰਾਂ ਲਾਉਣੀਆਂ। ਕਿੰਨੀਆਂ ਕਲੋਨੀਆਂ ਕਾਂਗਰਸ ਨੇ ਬਣਾ ਕੇ ਦਿੱਤੀਆਂ, ਰਾਜੀਵ ਕਲੋਨੀ, ਇੰਦਰਾ ਕਲੋਨੀ, ਕਿੰਨੀਆਂ ਕਲੋਨੀਆਂ ਫ੍ਰੀ ਮਕਾਨ, ਕੋਟ ਖਾਲਸਾ ਇੰਦਰਾ ਕਲੋਨੀ ਚੱਲ ਜਾਓ, ਕੋਟ ਖਾਲਸਾ ਚੱਲ ਜਾਓ, ਗਲਵਾਲੀ ਗੇਟ, ਤੁਸੀਂ ਉੱਥੇ ਮਜੀਠਾ ਰੋਡ ਤੇ ਚੱਲ ਜਾਓ, ਆਹ ਨਵੇਂ ਕੋਟ ਝਬਾਲ ਰੋਡ ਤੇ ਚੱਲ ਜਾਓ।
ਗਲਵਾਲੀ ਗੇਟ ਵੀ।
ਇਹਨਾਂ ਚੀਜ਼ ਤੇ ਕਿੰਨੀਆਂ ਕਲੋਨੀਆਂ ਬਣਾਈਆਂ, ਗੱਲਾਂ ਨੇ ਇਹ ਸਭ ਗੱਲਾਂ ਦੇ। ਅਜੇ ਇਹਨਾਂ ਨੂੰ ਤਜਰਬਾ ਵੀ ਨਹੀਂ ਹੈਗਾ ਇਹਨਾਂ ਤੇ। ਜੇ ਐਵੇਂ ਕਹਿਣ ਵੀ ਧਮਕੀਆਂ ਦੇ ਕੇ ਕਿਸੇ ਨੂੰ ਤੇ ਅਸੀਂ ਉਹਦਾ ਇਲੈਕਸ਼ਨ ਲੜਨਾ, ਆਮ ਦੀ ਤਾਂ ਕੋਈ ਗੱਲ ਨਹੀਂ ਹੈ ਹੀ ਤੇ ਬੀਜੇਪੀ ਵੀ ਨਹੀਂ ਹੈਗੀ ਇੱਥੇ, ਵਡਾਲੀ ਚ ਤੇ ਹੈ ਹੀ। ਇਹਨਾਂ ਕਦੀ ਅੱਜ ਤੱਕ ਜਿੱਤੀ ਸੀ? ਦੇਖੋ, ਕਾਂਗਰਸ ਦੀ ਇਹ ਜਿਹੜੀ ਇਹ ਵਾਰਡ ਹੈਗੀ ਹੈ ਹੀ ਕਾਂਗਰਸ ਦੀ ਹੈ। ਪਰ ਪਿਛਲੀ ਵਾਰੀ ਪਤਾ ਨਹੀਂ ਕਿਸ ਤਰ੍ਹਾਂ ਲੋਕਾਂ ਮਗਾਲ ਤੇ ਨਾ ਸਬਜ਼ ਬਾਗ ਇਹਨਾਂ ਵਿਖਾਏ ਤੇ ਲੋਕੀ ਡੁੱਲ ਗਏ ਤੇ ਇੰਨੇ ਪੈਸੇ ਦਿਆਂਗੇ, ਜਨਾਨੀਆਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ, ਇੰਝ ਹੋ ਜੂ, ਇੰਝ ਹੋ ਜੂ। ਹੋਇਆ ਕੁਛ ਨਹੀਂ। ਇਹ ਲੋਕੀ ਜਾਣਦੇ ਆ, ਲੋਕੀ ਨਿਆਣੇ ਨਹੀਂ ਹੈਗੇ। ਚੰਗੇ ਇਨਸਾਨ ਨੂੰ ਚੁਣਨਾ ਚਾਹੀਦਾ। ਸੇਵਾਦਾਰ ਆ ਤੁਹਾਡਾ, ਇਹਨੇ ਸੇਵਾਦਾਰ ਤੁਸੀਂ ਚੁਣਨਾ ਹੈ। ਇਹਨੂੰ ਕਾਉਂਸਲਰ ਨਹੀਂ, ਇਹਨੂੰ ਕੋਈ ਨੇਤਾ ਨਹੀਂ ਸੀ ਬਣਾਉਣਾ, ਇਹ ਤੁਹਾਡਾ ਸੇਵਾਦਾਰ ਬਣਨਾ ਹੈ। ਤੁਹਾਡੀਆਂ ਜਿੰਨੀਆਂ ਸਟਰੀਟ ਲਾਈਟ ਦੀਆਂ ਮੁਸ਼ਕਲਾਂ, ਦੂਜੀਆਂ ਮੁਸ਼ਕਲਾਂ, ਉਹ ਇਹ ਜਾਏਗਾ ਨਾਲ ਹੱਲ ਕਰਾਏਗਾ। ਅਸੀਂ ਇਹਦੇ ਨਾਲ ਆ। ਮੈਂ ਇਹਨੂੰ ਕਿਹਾ ਵੀ ਮੈਂ 6 ਮਹੀਨੇ ਡਿਊਟੀ ਇੱਥੇ ਦਾਂਗਾ। ਮੇਰਾ ਤਜਰਬਾ, ਮੈਂ 35 ਸਾਲ ਕਾਂਗਰਸ ਦਫ਼ਤਰ ਛੇਹਰਟੇ ਬਲਾਕ ਕਾਂਗਰਸ ਕਮੇਟੀ ਦਫ਼ਤਰ ਤੇ ਬੈਠਾ, ਮੈਨੂੰ ਤਜਰਬਾ ਹਰ ਕੰਮ ਦਾ। ਮੈਂ ਹੁਣ ਵੀ ਕਿਹਾ, ਮੈਂ ਕਿਹਾ ਤੈਨੂੰ 6 ਮਹੀਨੇ ਆ ਕੇ ਮੈਂ ਟ੍ਰੇਨਿੰਗ ਵੀ ਦਾਂਗਾ। ਇਹ ਨਹੀਂ ਵੀ ਪੈਨਸ਼ਨਾਂ ਵੀ ਤੁਸੀਂ ਭੱਜੇ ਫਿਰੋ। ਅੱਜ ਕੱਲ੍ਹ ਤੇ 1076 ਨੰਬਰ ਦਿੱਤਾ ਉਹਨਾਂ, 1076 ਤੇ ਕਰੋ, ਮੁਲਾਜ਼ਮ ਤੁਹਾਡੇ ਘਰ ਆ ਕੇ ਪੈਨਸ਼ਨ ਲਾਏਗਾ ਤੁਹਾਡੀ। ਇਹਨਾਂ ਨੂੰ ਪੁੱਛੋ ਕਿਸੇ ਲੀਡਰ ਨੂੰ ਪਤਾ ਵਿਡੋ ਗ੍ਰਾਂਟ ਕਿਸੇ ਨੂੰ ਦਵਾਈ ਅੱਜ ਤੱਕ? ਮੈਂ ਇਸ ਇਲਾਕੇ 'ਚ 10,000 ਬੰਦੇ ਦੀ ਪੈਨਸ਼ਨ ਲਵਾਈ ਹੈ, ਤਦ ਮੈਨੂੰ ਸੋਸ਼ਲ ਸੋਸ਼ਲ ਦਾ ਅਵਾਰਡ ਮਿਲਿਆ ਸੀ, ਸਮਾਜ ਸੇਵਕ ਦਾ। ਇਹਨਾਂ ਨੂੰ ਪੁੱਛੋ, ਇਹਨਾਂ ਨੇ ਕੀਤਾ ਕੋਈ? ਵਿਡੋ ਗ੍ਰਾਂਟਾਂ ਮੈਂ ਕਿੰਨੀਆਂ ਦਵਾਈਆਂ। ਕੋਈ ਜਵਾਨ ਬੰਦਾ ਜਿਹੜਾ ਹੈ, ਉਹਦੀ ਡੈਥ ਹੋ ਜਾਂਦੀ ਹੈ, ਉਹਦੀ ਵਿਡੋ ਗ੍ਰਾਂਟ ਉਹਦੀ ਜਨਾਨੀ ਨੂੰ ਮਿਲਦੀ ਹੈ। ਪਹਿਲਾਂ 15,000 ਹੁੰਦੀ, ਉਹ ਬੰਦ ਹੀ ਹੋ ਗਈ ਹੁਣ। ਜਦੋਂ ਕਾਂਗਰਸ ਸਰਕਾਰ ਸੀ, 15,000 ਰੁਪਏ ਉਦੋਂ ਮਿਲਦਾ ਸੀ, ਉਹ ਬੰਦ ਹੋਇਆ।
ਬੰਦ ਹੋ ਗਿਆ।
ਹੁਣ ਕੋਈ ਨੂੰ ਦੱਸਿਆ ਮੈਨੂੰ ਸਾਰੇ ਛੇਹਰਟੇ ਚੋਂ ਇੱਕ ਬੰਦਾ ਵੀ ਉਂਗਲ ਖੜੀ ਕਰਕੇ ਦੱਸ ਦੇ ਮੈਂ ਕਿਹਨੂੰ ਦਵਾਈ ਹੈ। ਮੈਂ ਇੱਥੋਂ ਤੁਹਾਨੂੰ ਇਸੇ ਇਲਾਕੇ ਦੇ 10 ਬੰਦੇ ਗਿਣਾ ਦਿੰਦਾ।
ਅੱਜ ਗੱਲਬਾਤ ਕੀਤੀ ਵਿਨੋਦ ਰਾਮਪਾਲ ਜੀ ਨਾਲ, ਜਿਹੜੇ ਕਿ ਬਹੁਤ ਵਧੀਆ ਗੱਲਾਂ ਦੱਸੀਆਂ। ਮੈਂ ਆਪਣੇ ਚੈਨਲ ਤੋਂ ਅਪੀਲ ਕਰਦਾ ਹਾਂ ਕਿ ਕਸ਼ਮੀਰ ਸਿੰਘ ਵਡਾਲੀ ਜੀ ਨੂੰ ਉਮੀਦਵਾਰ ਜਿਤਾਇਆ ਜਾਵੇ। ਮੈਂ reporter Sunil Kumar, India TV news Punjab, Amritsar, ward 75 'ਚ। ਗੱਲਬਾਤ ਕਰਾਂਗੇ ਮਨੋਜ ਰਾਮਪਾਲ ਜੀ ਨਾਲ, ਜੋ ਕਿ ਇੱਥੇ ਵਾਰਡ 'ਚ ਬੈਠੇ ਬੂਥ ਤੇ।
ਵਿਨੋਦ ਰਾਮਪਾਲ।
ਗੱਲਬਾਤ ਕਰਾਂਗੇ ਕੀ ਮਾਹੌਲ ਹੈ ਇੱਥੇ।
ਮੇਰਾ ਨਾਮ ਵਿਨੋਦ ਰਾਮਪਾਲ ਹੈ ਜੀ। ਮੈਂ ਵਾਰਡ ਨੰਬਰ 75 ਦਾ ਵਸਨੀਕ ਹਾਂ। ਵੈਸੇ ਮੈਂ ਪਹਿਲਾਂ ਬਾਜ਼ਾਰ 'ਚ ਰਹਿੰਦਾ ਸੀ, ਹੁਣ ਮੈਂ ਵਾਰਡ ਨੰਬਰ 75 'ਚ ਆ ਗਿਆ। ਇਹਦਾ ਮਾਹੌਲ ਇਹੋ ਜਿਹਾ ਕਦੀ ਅੱਜ ਤੱਕ ਨਹੀਂ ਮਿਲਿਆ ਵਧੀਆ। ਇਸ ਤੋਂ ਪਹਿਲਾਂ ਵੀ ਸਾਡੇ ਸਕੱਤਰ ਸਿੰਘ ਬੱਬੂ ਇੱਥੋਂ ਕਾਉਂਸਲਰ ਬਣੇ ਸਨ, ਬੜੀ ਸ਼ਾਨੋ ਸ਼ੌਕਤ ਨਾਲ ਬਣੇ ਸਨ। ਕਸ਼ਮੀਰ ਸਿੰਘ ਨੂੰ ਵੀ ਬਹੁਤ ਜ਼ਬਰਦਸਤ ਹੁੰਗਾਰਾ ਮਿਲਿਆ। ਮੈਂ ਤੇ ਇੱਕ ਦਿਨ ਕਿਹਾ, ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ, ਤੇ ਮੈਂ ਇੱਥੇ ਹੀ ਡਿਊਟੀ ਦੇਣ ਡਿਆ, ਇੱਥੇ ਇਹਦੇ ਨਾਲ ਹੀ ਜਾਣ ਡਿਆ। ਜਿੱਥੇ ਵੀ ਜਾਂਦਾ, ਇਹੋ ਜਿਹਾ ਹੁੰਗਾਰਾ ਮੈਂ ਕਦੀ ਵੇਖਿਆ ਨਹੀਂ ਅਜੇ ਤੱਕ, ਜਿਹੋ ਜਿਹਾ ਹੁੰਗਾਰਾ ਇਹਨੂੰ ਕਸ਼ਮੀਰ ਸਿੰਘ ਨੂੰ ਮਿਲਿਆ। ਬਹੁਤ ਹੀ ਵਧੀਆ ਇਨਸਾਨ ਹੈ।
ਵੇਖਿਆ ਜਾ ਰਿਹਾ ਕਾਫੀ ਦੇਰ ਤੋਂ ਕਸ਼ਮੀਰ ਸਿੰਘ ਸੇਵਾ ਕਰ ਰਹੇ ਕਾਂਗਰਸ ਦੀ, ਇਸ ਵਾਰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਇਹਨਾਂ ਨੂੰ, ਤੇ ਕੀ ਮਾਹੌਲ ਚੱਲ ਰਿਹਾ ਇਸ ਟਾਈਮ?
ਬਹੁਤ ਵਧੀਆ। ਇਹਦਾ ਮਾਹੌਲ ਦੀ ਗੱਲ ਕਰਨ ਵਾਲੀ ਨਹੀਂ ਗੱਲ। ਜੇ ਤੇ ਇਮਾਨਦਾਰੀ ਨਾਲ ਇਲੈਕਸ਼ਨ ਹੋਏ ਤੇ ਇਹਨੂੰ ਹਰਾ ਨਹੀਂ ਸਕਦੇ। ਇਹਦੀ ਜਿੱਤ ਨਿਸ਼ਚਿਤ ਹੈ, 100% ਜਿੱਤੇਗਾ। ਕੋਈ ਬਾਕੀ ਸ਼ਰੀਫ ਆਦਮੀ ਹੈ, ਜੇ ਕੋਈ ਧੱਕੇਸ਼ਾਹੀ ਕਰੇ ਜਾਂ ਕੁਛ, ਉਹੀ ਧੱਕੇਸ਼ਾਹੀ ਹੋਣ ਨਹੀਂ ਦੇਣੀ ਵੈਸੇ, ਇਹੋ ਜਿਹੀ ਗੱਲ ਕੋਈ ਨਹੀਂ ਹੈ।
ਵੇਖਿਆ ਜਾ ਰਿਹਾ ਆਮ ਆਦਮੀ ਪਾਰਟੀ ਕਾਫੀ ਡਰੀ ਹੋਈ ਹੈ ਧੱਕਾਕਾਰੀ ਲੋਕਾਂ ਨਾਲ।
ਇੱਥੇ ਆਮ ਆਦਮੀ ਪਾਰਟੀ ਨੂੰ ਲੋਕੀ ਪਸੰਦ ਹੀ ਨਹੀਂ ਕਰਦੇ ਪਏ। ਤਾਂ ਜਿਹੜਾ ਹੁਣ ਇੱਥੇ ਇਹਨਾਂ ਕੈਂਡੀਡੇਟ ਖੜਾ ਕੀਤਾ ਨਾ, ਉਹਨੂੰ ਲੋਕੀ ਪਸੰਦ ਹੀ ਨਹੀਂ ਕਰਦੇ। ਜ਼ਿਮੀਂਦਾਰਾਂ ਨੇ ਇੱਕ ਆਪਸ ਚ ਇਕੱਠ ਕਰਕੇ ਪ੍ਰਸਤਾਵ ਪਾਸ ਕੀਤਾ ਹੈ ਕਿ ਇਹਨੂੰ ਅਸੀਂ ਵੋਟ ਨਹੀਂ ਪਾਉਣਾ। ਤੇ ਕਸ਼ਮੀਰ ਸਿੰਘ ਦਾ ਵੈਸੇ ਵੀ ਇਹਦਾ ਬੜਾ ਰਸੂਖ ਹੈ ਇਲਾਕੇ 'ਚ ਵੀ, ਸ਼ਰੀਫ ਆਦਮੀ ਹੈ, ਇਹੋ ਜਿਹੇ ਬੰਦੇ ਲੱਭਦੇ ਹੀ ਨਹੀਂ ਹੈ, ਪਰ ਇਹੋ ਜਿਹੇ ਬੰਦੇ ਨੂੰ ਸੇਵਾ ਜ਼ਰੂਰ ਦੇਣੀ ਚਾਹੀਦੀ ਹੈ।
ਦੇਣੀ ਚਾਹੀਦੀ।
ਸੇਵਾ ਦਾ ਮੈਂ ਗੋਲਡ ਮੈਡਲਿਸਟ ਹਾਂ ਆਪ। Lieutenant General, retired Lieutenant General Governor Jacob ਜੀ ਨੇ ਮੈਨੂੰ ਗੋਲਡ ਮੈਡਲ ਨਾਲ ਸੋਸ਼ਲ ਦਾ ਸਨਮਾਨਿਤ ਕੀਤਾ ਸੀ। 1,51,000 ਰੁਪਇਆ ਕੈਸ਼ ਅਵਾਰਡ ਵੀ ਦਿੱਤਾ ਸੀ ਮਾਊਂਟ ਵਿਊ ਹੋਟਲ 'ਚ ਚੰਡੀਗੜ੍ਹ ਸੱਦ ਕੇ। ਤੇ ਇਹ ਬੰਦਾ ਵੀ ਬੜੀ ਸੇਵਾ ਕਰਦਾ ਹੈ। ਮੈਂ ਕਦੀ ਇਲੈਕਸ਼ਨ ਨਹੀਂ ਲੜਦਾ। ਇਹਦੀ ਸੇਵਾ ਵੇਖ ਕੇ ਮੇਰਾ ਮਨ ਖੁਸ਼ ਹੋਇਆ ਵੀ ਇਹ ਚੰਗਾ ਬੰਦਾ ਹੈ, ਇਲਾਕੇ 'ਚ ਚੰਗਾ ਬੰਦਾ ਹੀ ਆਉਣਾ ਚਾਹੀਦਾ। ਹੁਣ ਤੁਸੀਂ ਇੱਥੇ ਵੇਖ ਲਓ ਕੀ ਹਾਲਤ ਹੈ, ਕੂੜੇ ਦੇ ਢੇਰ ਹੈ, ਪਾਣੀ ਆਉਣ ਨਹੀਂ ਜਾਂ ਗੰਦਾ ਪਾਣੀ ਹੈ, ਡਿਸਪੋਜ਼ਲ ਬੰਦ ਹੈ। ਸਾਡੇ ਤੇ ਫਾਟਕ ਬੰਦ ਰਹਿੰਦਾ ਜੇ, ਫਾਟਕ ਦੇ ਅੱਗੇ ਡਿਸਪੋਜ਼ਲ ਗੱਡੀਆਂ ਧੁਪਦੀਆਂ ਹੀ ਨਹੀਂ ਹੈ। ਜੇ ਕਹੀਏ ਨਾ ਵੀ ਗੱਡੀਆਂ ਉੱਥੇ ਵਾਸ਼ਿੰਗ ਲਾਈਨ ਤੇ ਜਾ ਕੇ ਧੋਣ ਵਾਸਤੇ ਖੜਦੇ ਨਾ, ਤੇ ਉਹ ਪਾਣੀ ਦੀ ਨਿਕਾਸੀ ਨਹੀਂ, ਅੱਗੇ ਡਿਸਪੋਜ਼ਲ ਬੰਦ ਹੈ ਤੇ ਲੋਕੀ ਗੰਦਾ ਪਾਣੀ ਪੀ ਰਹੇ।
ਭਗਵੰਤ ਮਾਨ ਸਰਕਾਰ ਕਹਿੰਦੇ ਜੀ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੀ ਕਹੇ ਜੀ?
ਭਗਵੰਤ ਮਾਨ ਸਰਕਾਰ ਨੇ ਕਿਹਾ ਆਮ ਪੜਿਆ ਸੀ ਬਿੱਲ ਜ਼ੀਰੋ ਕੀਤਾ ਬਿਜਲੀ ਦਾ। ਲੋਕੀ ਕਹਿੰਦੇ ਬਿੱਲ ਆ ਰਹੇ ਆ, ਕੀ ਕਹਿਣਾ ਚਾਹੋਗੇ?
ਉਹ ਬਿਜਲੀ ਤੁਸੀਂ ਬਿੱਲ ਕਿਉਂ ਨਹੀਂ? ਮੈਂ ਤੇ ਆਪ ਭਰਿਆ, ਮੈਂ ਤੇ ਆਪ ਭਰਿਆ, 8200 ਭਰਿਆ, 7800 ਭਰਿਆ, ਉਹ ਕਸਰ ਤੇ ਪੂਰੀ ਕਰਤੀ ਉੱਥੇ। ਚੰਨੀ ਨੇ ਜਿਹੜਾ ਫੈਸਲਾ ਲਿਆ ਸੀ ਨਾ, ਆਪਣੇ ਸਾਬਕਾ ਮੁੱਖ ਮੰਤਰੀ ਜੀ ਨੇ, ਉਹ ਬੜਾ ਵਧੀਆ ਸੀ। ਇੱਕ ਫਿਕਸ ਰੇਟ ਕਰਤਾ ਵੀ ਜਿੰਨੀ ਮਰਜ਼ੀ, ਜੇ ਇੱਕ ਯੂਨਿਟ ਅਸੀਂ ਵੱਧ ਬਾਲ ਲਈਏ, ਤੁਹਾਨੂੰ ਸਾਰਾ ਬਿੱਲ ਕਿੰਨੇ ਰੇਟ ਨਾਲ ਪੈਣ ਲੱਗ ਪਿਆ।
ਅੱਗੇ ਕਦੇ ਪੂਰੀ ਕਰ
ਉਹ ਸਾਰੀਆਂ ਕਸਰਾਂ ਜਿਹੜੀਆਂ ਨਾ, ਜੇ 5-4 ਮਹੀਨੇ ਨਹੀਂ ਬਿੱਲ ਆਉਣਾ ਤੇ ਉਹ 3 ਮਹੀਨਿਆਂ 'ਚ ਪੂਰੀਆਂ ਹੋ ਜਾਂਦੀਆਂ। ਇਹ ਤੇ ਡਰਾਮਾ ਹੈ।
ਵਾਰਡ ਨੰਬਰ 75 ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਕਰਨਾ ਵੀ ਚੰਗੇ ਇਨਸਾਨ ਨੂੰ ਚੁਣੋਗੇ। ਇਹ ਕੰਮ ਜਿਹੜਾ ਹੁੰਦਾ ਨਾ ਇਹਨਾਂ ਦਾ, ਤੁਹਾਡੇ ਕੋਲ ਨੌਕਰੀ ਕਰਨ ਵਾਸਤੇ ਆਏ ਨੇ, ਇਹ ਕੋਈ ਗੱਦੀ ਲੈਣ ਨਹੀਂ ਆਉਂਦੇ। ਇਹ ਸੇਵਾ ਕਰਨੀ ਪੈਂਦੀ ਹੈ ਸਮਾਜ ਦੀ। ਇਹ ਨੌਕਰ ਨੇ ਤੁਹਾਡੇ, ਤੁਸੀਂ ਇਹ ਬਿਨਾਂ ਤਨਖਾਹ ਤੋਂ ਤੁਹਾਡੇ ਨੌਕਰ ਨੇ। ਇਹਨੂੰ ਚੁਣਨਾ ਚਾਹੀਦਾ ਚੰਗੇ ਇਨਸਾਨ ਨੂੰ। ਇਹਨਾਂ ਦੀਆਂ ਡਿਊਟੀਆਂ ਕੀ ਹੈ? ਤੁਹਾਡੇ ਸਫਾਈ ਦਾ ਮੰਦਾ ਹਾਲ ਆ, ਪਾਣੀ ਦਾ ਮੰਦਾ ਹਾਲ ਆ, ਬਿਜਲੀ ਦਾ ਮੰਦਾ ਹਾਲ ਆ, ਛੋਟੀਆਂ ਸ਼ਿਕਾਇਤਾਂ ਜਿਹੜੀਆਂ ਉਹ ਇਹਨਾਂ ਨੇ ਹੱਲ ਕਰਨੀਆਂ ਹੁੰਦੀਆਂ।
ਜਨਤਾ ਦੀ ਆਵਾਜ਼।
ਜਨਤਾ ਦੀ ਜਿਹੜੀ ਆ, ਉਹ ਇਹਨਾਂ ਦੇ ਮਗਰ ਲੱਗੇ, ਚੰਗੇ ਰਹਿਣਗੇ। ਐਮਐਲਏ ਤੇ ਵੜਦੇ ਹੀ ਨਹੀਂ ਹੈ। ਹੁਣ ਸਾਡਾ ਐਮਐਲਏ ਇੱਥੇ ਜਿਹੜਾ ਕੋਈ ਆਇਆ ਹੀ ਨਹੀਂ। ਮੇਰੇ ਘਰ ਆਇਆ ਸੀ ਇੱਕ ਵਾਰੀ ਪਿਛਲੇ ਇਲੈਕਸ਼ਨ 'ਚ, ਕਹਿੰਦਾ ਜਿਹੜਾ ਕਿ ਨਾ ਤੁਸੀਂ ਇਹਦਾ ਕਿੰਨਾ ਲੈਂਦੇ ਡਾਕਟਰ ਰਾਜਕੁਮਾਰ ਹੋਰਾਂ ਨਾਲ ਨਾਰਾਜ਼ ਜੇ, ਤੇ ਮੈਨੂੰ ਐਤਕੀ ਵੋਟ ਪਾਓ। ਮੈਂ ਕਿਹਾ ਮੈਂ ਨਾਰਾਜ਼ ਡਾਕਟਰ ਹੋਰਾਂ ਨਾਲ ਹੋ ਸਕਦਾ, ਪਰ ਮੈਂ ਪਾਰਟੀ ਨਾਲ ਨਾਰਾਜ਼ ਤੇ ਨਹੀਂ ਨਾ ਹੈਗਾ। ਮੈਂ ਆਪਣੀ ਪਾਰਟੀ ਦੇ ਨਾਲ ਆ। ਮੈਂ ਪਾਰਟੀ ਨੂੰ ਵੋਟ ਪਾਣੀ ਹੈ। ਜਿਹੜਾ ਸਾਡਾ ਸਿੰਬਲ ਆ ਪਾਰਟੀ ਦਾ, ਉਹ ਕਿਸੇ ਦਾ ਨਹੀਂ ਆ, ਉਹ ਸਾਡੀ ਪਾਰਟੀ ਦਾ ਸਿੰਬਲ ਆ। ਇਸ ਕਰਕੇ ਮੈਂ ਸਿੰਬਲ ਤੇ ਜਿਹੜੀਆਂ ਮੋਹਰਾਂ ਲਾਉਣੀਆਂ। ਕਿੰਨੀਆਂ ਕਲੋਨੀਆਂ ਕਾਂਗਰਸ ਨੇ ਬਣਾ ਕੇ ਦਿੱਤੀਆਂ, ਰਾਜੀਵ ਕਲੋਨੀ, ਇੰਦਰਾ ਕਲੋਨੀ, ਕਿੰਨੀਆਂ ਕਲੋਨੀਆਂ ਫ੍ਰੀ ਮਕਾਨ। ਕੋਟਕਾਲ ਇੰਦਰਾ ਕਲੋਨੀ ਚੱਲ ਜਾਓ, ਕੋਟ ਖਾਲਸਾ ਚੱਲ ਜਾਓ, ਗਲਵਾਲੀ ਗੇਟ, ਤੁਸੀਂ ਉੱਥੇ ਮਜੀਠਾ ਰੋਡ ਤੇ ਚੱਲ ਜਾਓ, ਆਹ ਨਵੇਂ ਕੋਟ ਝਬਾਲ ਰੋਡ ਤੇ ਚੱਲ ਜਾਓ।
ਗਲਵਾਲੀ ਗੇਟ ਵੀ।
ਇਹਨਾਂ ਚੀਜ਼ ਤੇ ਕਿੰਨੀਆਂ ਕਲੋਨੀਆਂ ਬਣਾਈਆਂ? ਗੱਲਾਂ ਨੇ ਇਹ ਸਭ ਗੱਲਾਂ ਦੇ, ਅਜੇ ਇਹਨਾਂ ਨੂੰ ਤਜਰਬਾ ਵੀ ਨਹੀਂ ਹੈਗਾ ਇਹਨਾਂ ਤੇ। ਜੇ ਐਵੇਂ ਕਹਿਣ ਵੀ ਧਮਕੀਆਂ ਦੇ ਕੇ ਗਏ ਨੂੰ ਤੇ ਅਸੀਂ ਉਹਦਾ ਇਲੈਕਸ਼ਨ ਲੜਨਾ, ਆਮ ਦੀ ਤਾਂ ਕੋਈ ਗੱਲ ਨਹੀਂ ਹੈਗੀ ਤੇ ਬੀਜੇਪੀ ਵੀ ਨਹੀਂ ਹੈਗੀ ਇੱਥੇ, ਵਡਾਲੀ ਚ ਤੇ ਹੈ ਹੀ। ਇਹਨਾਂ ਕਦੀ ਅੱਜ ਤੱਕ ਜਿੱਤੀ ਸੀ? ਦੇਖੋ, ਕਾਂਗਰਸ ਦੀ ਇਹ ਜਿਹੜੀ ਇਹ ਵਾਰਡ ਹੈਗੀ, ਹੈ ਹੀ ਕਾਂਗਰਸ ਦੀ ਹੈ। ਪਰ ਪਿਛਲੀ ਵਾਰੀ ਪਤਾ ਨਹੀਂ ਕਿਸ ਤਰ੍ਹਾਂ ਲੋਕਾਂ ਮਗਾਲ ਤੇ ਨਾ ਸਬਜ਼ ਬਾਗ ਇਹਨਾਂ ਵਿਖਾਏ ਤੇ ਲੋਕੀ ਡੁੱਲ ਗਏ, ਤੇ ਇੰਨੇ ਪੈਸੇ ਦਿਆਂਗੇ, ਜਨਾਨੀਆਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ, ਇੰਝ ਹੋ ਜੂ, ਇੰਝ ਹੋ ਜੂ। ਹੋਇਆ ਕੁਛ ਨਹੀਂ। ਇਹ ਲੋਕੀ ਜਾਣਦੇ ਆ, ਲੋਕੀ ਨਿਆਣੇ ਨਹੀਂ ਹੈਗੇ। ਚੰਗੇ ਇਨਸਾਨ ਨੂੰ ਚੁਣਨਾ ਚਾਹੀਦਾ। ਸੇਵਾਦਾਰ ਆ ਤੁਹਾਡਾ, ਇਹਨੇ ਸੇਵਾਦਾਰ ਤੁਸੀਂ ਚੁਣਨਾ ਹੈ। ਇਹਨੂੰ ਕਾਉਂਸਲਰ ਨਹੀਂ, ਇਹਨੂੰ ਕੋਈ ਨੇਤਾ ਨਹੀਂ ਸੀ ਬਣਾਉਣਾ, ਇਹ ਤੁਹਾਡਾ ਸੇਵਾਦਾਰ ਬਣਨਾ ਹੈ। ਤੁਹਾਡੀਆਂ ਜਿੰਨੀਆਂ ਸਟਰੀਟ ਲਾਈਟ ਦੀਆਂ ਮੁਸ਼ਕਲਾਂ, ਦੂਜੀਆਂ ਮੁਸ਼ਕਲਾਂ, ਉਹ ਇਹ ਜਾਏਗਾ ਨਾਲ ਹੱਲ ਕਰਾਏਗਾ। ਅਸੀਂ ਇਹਦੇ ਨਾਲ ਆ। ਮੈਂ ਇਹਨੂੰ ਕਿਹਾ ਵੀ ਮੈਂ 6 ਮਹੀਨੇ ਡਿਊਟੀ ਇੱਥੇ ਦਾਂਗਾ। ਮੇਰਾ ਤਜਰਬਾ, ਮੈਂ 35 ਸਾਲ ਕਾਂਗਰਸ ਦਫ਼ਤਰ ਛੇਹਰਟੇ ਬਲਾਕ ਕਾਂਗਰਸ ਕਮੇਟੀ ਦਫ਼ਤਰ ਤੇ ਬੈਠਾ, ਮੈਨੂੰ ਤਜਰਬਾ ਹਰ ਕੰਮ ਦਾ। ਮੈਂ ਹੁਣ ਵੀ ਕਿਹਾ, ਮੈਂ ਕਿਹਾ ਤੈਨੂੰ 6 ਮਹੀਨੇ ਆ ਕੇ ਮੈਂ ਟ੍ਰੇਨਿੰਗ ਵੀ ਦਾਂਗਾ। ਇਹ ਨਹੀਂ ਵੀ ਪੈਨਸ਼ਨਾਂ ਵੀ ਤੁਸੀਂ ਭੱਜੇ ਫਿਰੋ। ਅੱਜ ਕੱਲ੍ਹ ਤੇ 1076 ਨੰਬਰ ਦਿੱਤਾ ਉਹਨਾਂ, 1076 ਤੇ ਕਰੋ, ਮੁਲਾਜ਼ਮ ਤੁਹਾਡੇ ਘਰ ਆ ਕੇ ਪੈਨਸ਼ਨ ਲਾਏਗਾ ਤੁਹਾਡੀ। ਇਹਨਾਂ ਨੂੰ ਪੁੱਛੋ ਕਿਸੇ ਲੀਡਰ ਨੂੰ ਪਤਾ ਵਿਡੋ ਗ੍ਰਾਂਟ ਕਿਸੇ ਨੂੰ ਦਵਾਈ ਅੱਜ ਤੱਕ? ਮੈਂ ਇਸ ਇਲਾਕੇ 'ਚ 10,000 ਬੰਦੇ ਦੀ ਪੈਨਸ਼ਨ ਲਵਾਈ ਹੈ, ਤਦ ਮੈਨੂੰ ਸੋਸ਼ਲ ਦਾ ਅਵਾਰਡ ਮਿਲਿਆ ਸੀ ਸਮਾਜ ਸੇਵਕ ਦਾ। ਇਹਨਾਂ ਨੂੰ ਪੁੱਛੋ, ਇਹਨਾਂ ਨੇ ਕੀਤਾ ਕੋਈ? ਵਿਡੋ ਗ੍ਰਾਂਟਾਂ ਮੈਂ ਕਿੰਨੀਆਂ ਦਵਾਈਆਂ। ਕੋਈ ਜਵਾਨ ਬੰਦਾ ਜਿਹੜਾ ਹੈ, ਉਹਦੀ ਡੈਥ ਹੋ ਜਾਂਦੀ ਹੈ, ਉਹਦੀ ਵਿਡੋ ਗ੍ਰਾਂਟ ਉਹਦੀ ਜਨਾਨੀ ਨੂੰ ਮਿਲਦੀ ਹੈ। ਪਹਿਲਾਂ 15,000 ਹੁੰਦੀ, ਉਹ ਬੰਦ ਹੀ ਹੋ ਗਈ ਹੁਣ। ਜਦੋਂ ਉਸ ਕਾਂਗਰਸ ਸਰਕਾਰ ਸੀ, 15,000 ਰੁਪਏ ਉਦੋਂ ਮਿਲਦਾ ਸੀ, ਉਹ ਬੰਦ ਹੋਇਆ। ਹੁਣ ਕੋਈ ਨੂੰ ਦੱਸਿਆ ਮੈਨੂੰ ਸਾਰੇ ਛੇਹਰਟੇ ਚੋਂ ਇੱਕ ਬੰਦਾ ਵੀ ਉਂਗਲ ਖੜੀ ਕਰਕੇ ਦੱਸ ਦੇ ਮੈਂ ਕਿਹਨੂੰ ਦਵਾਈ ਹੈ। ਮੈਂ ਇੱਥੋਂ ਤੁਹਾਨੂੰ ਇਸੇ ਇਲਾਕੇ ਦੇ 10 ਬੰਦੇ ਗਿਣਾ ਦਿੰਦਾ।
ਅੱਜ ਗੱਲਬਾਤ ਕੀਤੀ ਵਿਨੋਦ ਰਾਮਪਾਲ ਜੀ ਨਾਲ, ਜਿਹੜੇ ਕਿ ਬਹੁਤ ਵਧੀਆ ਗੱਲਾਂ ਕੀਤੀਆਂ। ਮੈਂ ਆਪਣੇ ਚੈਨਲ ਤੋਂ ਅਪੀਲ ਕਰਦਾ ਹਾਂ ਕਿ ਕਸ਼ਮੀਰ ਸਿੰਘ ਵਡਾਲੀ ਜੀ ਨੂੰ ਉਮੀਦਵਾਰ ਜਿਤਾਇਆ ਜਾਵੇ। ਮੈਂ reporter Sunil Kumar, India TV news Punjab, Amritsar.